ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Amritpal Singh Mahron ਦੀ ਗ੍ਰਿਫਤਾਰੀ ਨੂੰ ਲੈ ਕੇ ਇੱਕ ਵੀਡੀਓ ਤੁਹਾਡੇ ਸਾਹਮਣੇ ਸੁਣਾਉਣ ਜਾ ਰਹੇ ਹਾਂ, ਔਰ ਦੂਜੇ ਪਾਸੇ ਬਠਿੰਡੇ ਦੀ ਅਮਨੀਤ ਕੌਂਡਲ ਐਸਐਸਪੀ, ਉਹਨਾਂ ਦੇ ਵੀ ਹੈਰਾਨੀਜਨਕ ਖੁਲਾਸੇ ਅੱਜ ਤੁਹਾਡੇ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਜਿਹੜੇ ਵਿਰੋਧੀ ਸੀ Amritpal Singh Mahron ਦੇ, ਉਹਨਾਂ ਦੇ ਵੀ ਕਹਿੰਦੇ ਸੀਨੇ ਦੇ ਵਿੱਚ ਠੰਡ ਪੈ ਗਈ ਹੈ। ਔਰ ਦੂਜੇ ਪਾਸੇ ਜਿਹੜੇ Amritpal Singh Mahron ਦੇ ਹੱਕ ਦੇ ਵਿੱਚ ਨੌਜਵਾਨ ਹਰਿਆਣੇ ਦੇ ਵਿੱਚੋਂ ਵੀ ਆ ਗਏ ਨੇ, ਉਹਨਾਂ ਨੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਆਪਣੀ ਗੱਲ ਧਰੀ ਹੈ। ਔਰ ਤੁਹਾਨੂੰ ਮੈਂ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਦੋਵੇਂ ਧਿਰਾਂ ਦਾ ਵੀਡੀਓ ਦਿਖਾਊਂਗਾ ਕਿ ਆਖਰ Amritpal Singh Mahron ਦੇ ਹੱਕ ਦੇ ਵਿੱਚ ਲੋਕ ਡਟ ਗਏ ਨੇ ਔਰ ਬਗਾਨੀਆਂ ਸਟੇਟਾਂ ਦੇ ਵਿੱਚੋਂ ਡਟ ਗਏ ਨੇ। ਔਰ ਦੂਜੇ ਪਾਸੇ ਅਮਨੀਤ ਕੌਂਡਲ, ਸਾਡੇ ਪੰਜਾਬ ਦੇ ਬਠਿੰਡੇ ਦੀ ਐਸਐਸਪੀ, ਉਹਨਾਂ ਦੇ ਮੂੰਹੋਂ ਵੀ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ ਕਿ ਆਖਰ ਪੂਰਾ ਮਾਮਲਾ ਕੀ ਬਣਿਆ, ਕਿਉਂਕਿ ਹੈਰਾਨੀਜਨਕ ਖੁਲਾਸੇ ਕੀਤੇ ਨੇ Amritpal Singh Mahron ਦੇ ਉੱਤੇ ਬਠਿੰਡਾ ਦੀ ਐਸਐਸਪੀ ਨੇ। ਔਰ ਦੂਜੇ ਪਾਸੇ ਜਿਹੜੇ ਕਹਿੰਦੇ ਵਿਰੋਧੀ ਨੇ, ਇਹਨਾਂ ਦੇ ਕਲੇਜੇ ਦੇ ਵਿੱਚ ਬਹੁਤ ਵੱਡੀ ਠੰਡ ਪੈ ਗਈ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਆਖਰ ਉਹ ਵਿਰੋਧੀਆਂ ਲਈ ਜਿਹੜੇ ਇਹਨਾਂ ਦੇ ਹੱਕ ਦੇ ਵਿੱਚ ਨੇ ਮਹਿਰੋਂ ਦੇ, ਉਹ ਨੌਜਵਾਨ ਕੀ ਕਹਿ ਰਹੇ ਨੇ। ਔਰ ਫਿਰ ਮੈਂ ਤੁਹਾਨੂੰ ਅਗਲੀ ਅਪਡੇਟ ਹੈ ਜਿਹੜੀ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਦੇ ਮੂੰਹੋਂ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਸੁਣੋ।
ਇਹ ਕਹਿੰਦੇ ਨੇ ਵੀ ਹਾਂ ਵੀ ਇਹ ਗਲਤ ਕਰਤਾ ਕਤਲ, ਇਹ ਗਲਤ ਕਰਤਾ। ਫਿਰ ਹਾਂ ਭਾਈ, ਸੀਟ ਖਾਲੀ ਪਈ ਆ ਉਹਦੀ ਕੰਜਰ ਕੁਮਾਰੀ ਵਾਲੀ, ਤੁਸੀਂ ਦੇਖ ਲਓ ਆਪਣੀ ਧੀਆਂ ਭੈਣਾਂ ਨੂੰ ਬਾੜ ਕੇ। ਕਰੈਕਟਰ ਨੂੰ, ਉਸ ਕਿਰਦਾਰ ਨੂੰ, ਪੰਜਾਬ ਦੇ ਨੂੰ ਮੇਨਟੇਨ ਕਰਨਾ ਭਾਈ, ਇਹ ਗੰਦ ਇੱਥੇ ਨਹੀਂ ਚੱਲੂਗਾ। ਨਹੀਂ ਸਮਝੇ ਭਾਈ, ਸਿੰਘਾਂ ਨੇ ਚਾੜਤੀ ਗੱਡੀ। ਕੋਈ ਵੀ ਠਾਊਗਾ ਆਊਗਾ ਤੇ ਗੰਦ ਪਾਉਣ ਲੱਗ ਜਾਊਗਾ। ਕਿਸੇ ਨੂੰ ਤਾਂ ਭਾਈ ਠੱਲ ਪਾਣੀ ਸੀਗੀ। ਇਹਦਾ ਤਾਂ ਟਾਈਮ ਤੇ ਟਾਈਮ ਸੂਰਮੇ ਆਉਂਦੇ ਹੀ ਰਹੇ ਨੇ। ਨਾਮ ਬਦਲ ਗਏ ਹਨ, ਕੋਰ ਲਾ ਰਹੇ ਆ, ਕੋਰ ਉਹੀ ਲੱਗ ਜਾਂਦਾ ਹੈ ਕਿ ਪਿੱਛੇ, ਸਿੰਘ ਉਹੀ ਲੱਗ ਜਾਂਦਾ ਹੈ ਕਿ ਪਿੱਛੇ ਕਮਾਉਣੇ ਪੈਂਦੇ ਨੇ ਕੋਰ ਸਿੰਘ। ਭਾਈ ਅਸੀਂ ਅਦਰ ਸਟੇਟ 'ਚ ਰਹਿੰਦੇ ਹਾਂ, ਹਰਿਆਣੇ 'ਚ ਨਾ। ਜਦ ਇਹ ਕੰਮ ਹੋਇਆ ਨਾ, ਸਾਨੂੰ ਪਤਾ ਵੀ ਹਾਂ, ਜਦੋਂ ਅਸੀਂ ਇੱਧਰ ਬੈਠ ਕੇ ਦੇਖਦੇ ਹਾਂ ਵੀ ਕਿੰਨਾ ਚੜ੍ਹਦੀ ਕਲਾ ਵਾਲਾ ਕੰਮ ਹੋਇਆ। ਅਸੀਂ ਤਾਂ ਨਹੀਂ ਚਾਹੁੰਦੇ ਭਾਈ ਵੀ ਅੰਮ੍ਰਿਤਪਾਲ ਅਰੈਸਟ ਹੋਵੇ। ਨਹੀਂ ਚਾਹੁੰਦੇ? ਨਾ ਨਾ, ਜਮਾ ਵੀ ਨਹੀਂ ਚਾਹੁੰਦੇ ਭਾਈ। 5-7 ਸਾਲ, ਠੀਕ ਹੈ, ਇੱਕ ਸੋਚ ਦਬ ਜਾਂਦੀ ਹੈ ਜੇਲ੍ਹ ਦੇ ਅੰਦਰ ਜਾ ਕੇ। ਠੀਕ ਹੈ, 5-7 ਸਾਲ ਕਹਿਣ ਦੀ ਗੱਲ ਹੁੰਦੀ ਹੈ, ਸੋਚ ਦਬ ਜਾਂਦੀ ਆ, ਲੋਕ ਆਰਾਮ ਪ੍ਰਸਤ ਹੋ ਗਏ। ਅਸੀਂ ਤਾਂ ਮਹਿਰੋਂ ਆ ਜਿਹਨੇ ਸਾਰੇ ਪੰਜਾਬ ਦਾ ਠੇਕਾ ਲੈ ਲਿਆ, ਸਾਰੀ ਧੀਆਂ ਭੈਣਾਂ ਦਾ ਵੀ ਬਚਾ ਕੇ ਦਿਖਾਊਂਗਾ। ਠੀਕ ਹੈ, ਉਹ ਹਰਜੀਤ ਆ ਜਿਹੜਾ ਹੈ ਨਾ, ਉਹ ਸਾਰਿਆਂ ਨੂੰ ਬਕਵਾਸ ਕਰਦੇ ਤੇ ਆਰਐਸਐਸ ਦੇ।
ਤਾਂ ਕਈ ਲੋਕ ਜਿਵੇਂ ਹੁਣ ਇਹ ਗੱਲਾਂ ਕਰ ਰਹੇ ਨੇ ਕਿ ਉਹਦਾ ਤਾਂ ਪਰਿਵਾਰ ਹੀ ਇਸ ਚੀਜ਼ ਤੋਂ ਚੱਲਦਾ ਸੀ ਨਾ।
ਦਿਹਾੜੀਆਂ ਕਰਕੇ ਖਾ ਲਓ ਅਸੀਂ।
ਤਾਂ ਇਹ ਸੀ ਹਰਿਆਣੇ ਦਾ ਨੌਜਵਾਨ ਜਿਹੜਾ ਕਹਿੰਦਾ ਅਸੀਂ ਨਹੀਂ ਚਾਹੁੰਦੇ ਕਿ ਭਾਈ Amritpal Singh Mahron arrest ਹੋ ਜਾਣ, ਯਾਨੀ ਗ੍ਰਿਫਤਾਰ ਹੋ ਜਾਣ। ਤਾਂ ਦੂਜੇ ਪਾਸੇ ਅਮਨੀਤ ਕੌਂਡਲ, ਜਿਹੜੀ ਹੁਣ ਖਬਰ ਦੇਖਣ ਜਾ ਰਹੇ ਹੋ, ਬੜੀ ਹੀ ਅਹਿਮ ਖਬਰ ਹੈ। ਅਮਨੀਤ ਕੌਂਡਲ ਬਠਿੰਡੇ ਦੀ ਐਸਐਸਪੀ, ਉਹਨਾਂ ਦੇ ਮੂੰਹੋਂ ਤੁਹਾਨੂੰ ਜਿਹੜੇ ਖੁਲਾਸੇ ਹੋ ਰਹੇ ਨੇ, ਬੜੇ ਹੀ ਹੈਰਾਨ ਕਰ ਦੇਣ ਵਾਲੇ ਨੇ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਵਿਰੋਧੀ ਪੰਜਾਬ ਦੇ ਅੰਦਰ Amritpal Singh Mahron ਦੇ, ਜਿਨ੍ਹਾਂ ਨੂੰ ਕਿਹਾ ਜਾ ਰਿਹਾ, ਕਹਿੰਦੇ ਇਹਨਾਂ ਦੇ ਕਲੇਜੇ ਦੇ ਵਿੱਚ ਠੰਡ ਪੈ ਗਈ ਹੈ। ਕਿਉਂ ਪੈ ਗਈ ਹੈ, ਵਜ੍ਹਾ ਕੀ ਹੈ? ਔਰ ਦੂਜੇ ਪਾਸੇ ਬਠਿੰਡੇ ਦੀ ਐਸਐਸਪੀ ਅਮਨੀਤ ਕੌਂਡਲ ਕਿਹੜੇ ਖੁਲਾਸੇ ਕਰ ਰਹੇ ਨੇ, ਇਹ ਵੀ ਤੁਹਾਨੂੰ ਮੈਂ ਸੁਣਾ ਦਿੰਦਾ ਔਰ ਉਸ ਤੋਂ ਬਾਅਦ ਉਹ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਹੋਰ ਵੀ ਅਹਿਮ ਹੈ। ਸੁਣੋ।
ਤੇ ਇਹਨੇ ਉਹਨਾਂ ਨੂੰ ਕਿਹਾ ਕਿ ਬਠਿੰਡਾ ਜਿਹੜੀ ਕਾਰ ਦੀ ਪ੍ਰਮੋਸ਼ਨ ਲਈ ਉਹਨੂੰ ਬੁਲਾ ਰਹੇ ਸੀਗੇ ਕਿ ਤੂੰ ਸਾਡੇ ਨਾਲ ਬਠਿੰਡਾ ਚੱਲ। ਉਸ ਟਾਈਮ ਉਹਨੇ ਰੀਜ਼ਨ ਸਾਈਟ ਕੀਤਾ ਕਿ ਮਦਰ ਢਿੱਲੇ ਹੈ ਤੇ 8 ਤਰੀਕ ਨੂੰ ਉਹ ਇਹਨਾਂ ਦੇ ਨਾਲ ਨਹੀਂ ਆਈ। ਤੇ ਅਗਲੇ ਦਿਨ 9 ਤਰੀਕ ਨੂੰ ਦੁਬਾਰਾ ਅੰਮ੍ਰਿਤਪਾਲ ਨੇ ਕੰਚਨ ਨੂੰ ਕੰਟੈਕਟ ਕੀਤਾ ਔਰ ਇੱਕ ਤਾਂ ਇਹਨੇ ਕਾਰ ਪ੍ਰਮੋਸ਼ਨ ਦੀ ਗੱਲ ਤਾਂ ਪਹਿਲਾਂ ਹੀ ਕੀਤੀ ਸੀ, ਪਲੱਸ ਉਹਨੇ ਉਹਦੇ ਨਾਲ ਇਹ ਗੱਲ ਕੀਤੀ ਕਿ ਤੇਰੀ ਜਿਹੜੀ ਗੱਡੀ ਹੈ ਉਹਦੀ ਵੀ ਅਸੀਂ ਥੋੜੀ ਬਹੁਤ ਰੈਨੋਵੇਸ਼ਨ ਜਾਂ ਰਿਪੇਅਰ ਵਰਕ ਕਰਾ ਦਾਂਗੇ। ਤੇ ਇਹਨਾਂ ਗੱਲਾਂ 'ਚ ਉਹ ਮੰਨ ਗਈ ਤੇ 9 ਤਰੀਕ ਨੂੰ ਅੰਮ੍ਰਿਤਪਾਲ, ਜਸਪ੍ਰੀਤ ਔਰ ਨਿਮਰਤ ਇਹ ਤਿੰਨੋਂ ਆਪਣੇ ਮੋਗੇ ਤੋਂ ਲੁਧਿਆਣੇ ਵੱਲ ਚੱਲੇ ਤੇ ਉੱਥੇ ਪਹੁੰਚ ਕੇ ਇਹਨਾਂ ਨੇ, ਅੰਮ੍ਰਿਤਪਾਲ ਨੇ ਜਿਹੜੀ ਕੰਚਨ ਹੈ ਉਹਨੂੰ WhatsApp ਤੇ ਕੰਟੈਕਟ ਕੀਤਾ ਤੇ ਅਪੋਲੋ ਹਸਪੀਟਲ ਦੇ ਨੇੜੇ ਉਹਨੂੰ ਬੁਲਾ ਲਿਆ, ਜਿਹੜੀ ਆਪਣੀ ਗੱਡੀ 'ਚ ਉੱਥੇ ਆ ਗਈ। ਉਸ ਤੋਂ ਬਾਅਦ ਜਿਹੜਾ ਅੰਮ੍ਰਿਤਪਾਲ ਹੈ ਉਹ ਕੰਚਨ ਦੀ ਜਿਹੜੀ ਈਓਨ ਗੱਡੀ ਸੀਗੀ, ਜਿਹੜੀ ਮੌਕੇ ਤੇ ਵੀ ਬਰਾਮਦ ਹੋਈ ਹੈ, ਉਸ ਗੱਡੀ 'ਚ ਉਹਨੇ ਟਰੈਵਲ ਕੀਤਾ, ਪਿਛਲੀ ਸੀਟ 'ਤੇ ਜੋ ਹੁਣ ਤੱਕ ਪਤਾ ਲੱਗਿਆ ਬਹਿ ਕੇ। ਤੇ ਜਿਹੜੀ ਐਨ ਸਕਾਰਪੀਓ 'ਚ ਇਹ ਲੋਕ ਮੋਗੇ ਤੋਂ ਆਏ ਸੀਗੇ, ਉਹ ਜਸਪ੍ਰੀਤ ਔਰ ਨਿਮਰਤਜੀਤ ਉਹਦੇ 'ਚ ਟਰੈਵਲ, ਅੱਗੇ ਉਹਨਾਂ ਨੇ ਗੱਡੀ ਲਾ ਲਈ। ਸੋ ਫਾਈਨਲੀ ਜਦੋਂ ਇੱਥੇ ਬਠਿੰਡੇ ਪਹੁੰਚ ਗਏ, ਜਿਸ ਗਰਾਜ 'ਚ ਇਹਨਾਂ ਨੇ ਕੰਮ ਉਹਦਾ ਕਰਾਉਣ ਲਈ ਪ੍ਰੋਮਿਸ ਕੀਤਾ ਸੀਗਾ, ਤੇ Amritpal in a very pre planned conspiracy ਪਹਿਲਾਂ ਹੀ ਉਹਦੀ ਗੱਡੀ 'ਚੋਂ, ਬਿਫੋਰ ਰੀਚਿੰਗ there, ਉਹ ਪਹਿਲਾਂ ਹੀ ਆਪਣੀ ਐਨ ਸਕਾਰਪੀਓ 'ਚ ਚਲਾ ਗਿਆ ਤੇ ਜਿਹੜਾ ਨਿਮਰਤ ਹੈ ਉਹ ਕੰਚਨ ਦੀ ਗੱਡੀ ਉਹਦੇ ਨਾਲ, ਕੰਚਨ ਦੇ ਨਾਲ ਉਹ ਗਰਾਜ 'ਚ ਅੰਦਰ ਚਲਾ ਗਿਆ। ਤੇ ਜਿਹੜੀ ਗੱਡੀ ਦਾ ਕੰਮ ਸੀ ਉਹ ਸ਼ਾਮ ਤੋਂ ਲੈ ਕੇ ਅਰਾਊਂਡ ਰਾਤ ਦੇ 12:30 ਦੇ ਕਰੀਬ ਤੱਕ ਉਹ ਚੱਲਦਾ ਰਿਹਾ, ਜੋ ਜੋ ਉਹਨਾਂ ਨੇ ਕਰਾਉਣਾ ਸੀਗਾ, ਤੇ ਉਹ ਬੋਥ ਇਨਸਾਈਡ। ਤੇ ਉਸ ਤੋਂ ਬਾਅਦ ਜਦੋਂ ਕੰਮ ਪੂਰਾ ਹੋ ਗਿਆ ਤੇ ਕੰਚਨ ਔਰ ਨਿਮਰਤ ਬਾਹਰ ਆ ਗਏ ਉਹ ਆਪਣੀ ਗੱਡੀ 'ਚ, ਤੇ ਉਸ ਤੋਂ ਬਾਅਦ ਜਿਹੜੇ ਅੰਮ੍ਰਿਤ ਔਰ ਜਸਪ੍ਰੀਤ ਸੀਗੇ, ਇਹ ਦੋਨੋਂ ਗੱਡੀਆਂ ਨਾਲ ਨਾਲ ਰਹੀਆਂ। ਪਹਿਲੇ ਇੱਧਰ ਉੱਧਰ ਘੁੰਮਦੇ ਰਹੇ, they went to some petrol pump, ਕੁਝ ਖਾਣ ਦਾ ਬਹਾਨਾ ਵੀ ਇੱਧਰ ਉੱਧਰ ਜਿਵੇਂ ਪੁੱਚੋ ਦੇ ਨੇੜੇ ਤੇੜੇ ਆਊਟਲੈਟਸ ਦਾ ਵੀ ਗੇੜਾ ਦਿੰਦੇ ਰਹੇ, though it was very late at night. So ਉਸ ਤੋਂ ਬਾਅਦ ਜੋ ਉਹਨਾਂ ਦਾ ਪਹਿਲਾਂ ਹੀ ਸਾਰਾ ਪਲਾਨ ਸੀਗਾ, ਜਿਹੜਾ ਅੰਮ੍ਰਿਤ, ਵਨ ਸੈਕਿੰਡ, ਜਦੋਂ ਇਹ ਪੁੱਚੋ ਕੋਲ ਆ ਗਏ ਤੇ ਉਸ ਤੋਂ ਬਾਅਦ ਜਸਪ੍ਰੀਤ ਹੈ ਜਿਹੜਾ ਉਹ ਸਕਾਰਪੀਓ ਚਲਾ ਰਿਹਾ ਸੀ, ਉਹਨਾਂ ਨੇ ਇੱਕ ਪੈਟਰੋਲ ਪੰਪ ਤੇ ਜਿਹੜੀ ਉਹਦੀ ਗੱਡੀ ਹੈ ਐਨ ਸਕਾਰਪੀਓ, ਉਹਨੂੰ ਉੱਥੇ ਲਾ ਲਿਆ ਤੇ ਉਸ ਤੋਂ ਬਾਅਦ ਇਹ ਇਹਦੀ ਗੱਡੀ 'ਚ ਆ ਗਏ ਜਿਹੜੀ ਕੰਚਨ ਦੀ ਸੀਗੀ। ਤੇ ਕੰਚਨ ਦੀ ਜਿਹੜੀ ਈਓਨ ਹੈ ਉਹ ਅੰਮ੍ਰਿਤਪਾਲ ਚਲਾਉਣ ਲੱਗ ਪਿਆ ਤੇ ਨਿਮਰਤ ਉਹਦੀ ਡਰਾਈਵ ਜਿਹੜੀ ਸਾਈਡ ਵਾਲੀ ਸੀਟ ਉੱਥੇ ਬਹਿ ਗਿਆ ਤੇ ਕੰਚਨ ਪਿੱਛੇ ਹੀ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਤਰੀਕੇ ਨਾਲ ਜਿਹੜੀ ਦੂਜੀ ਗੱਡੀ ਆਪਣੀ ਸਕਾਰਪੀਓ ਪੈਟਰੋਲ ਪੰਪ ਤੇ ਲਾਤੀ ਤੇ ਫਿਰ ਸੁਨਸਾਨ ਟਾਈਪ ਜਗ੍ਹਾ 'ਚ ਵੀ ਉੱਥੇ ਘੁਮਾਉਂਦੇ ਰਹੇ। Then finally at one point ਉਹਨਾਂ ਨੇ ਇਹਨੂੰ ਪੁੱਛਣਾ ਸ਼ੁਰੂ ਕੀਤਾ ਕਿ ਤੇਰੇ ਜਿਹੜੇ, ਉਹਦੇ ਕੋਲ ਦੋ ਫੋਨ ਸੀਗੇ ਕੰਚਨ ਕੋਲ, ਇੱਕ ਉਹਦੇ ਕੋਲ ਆਈਫੋਨ ਸੀਗਾ ਤੇ ਇੱਕ ਟੱਚ ਸਕਰੀਨ ਸੀਗਾ। ਤੇ then ਦੇ ਸਟਾਰਟਡ ਦੇ ਜਿਹੜਾ ਇਹਨਾਂ ਦਾ ਪੂਰਾ ਪਲਾਨ ਸੀਗਾ ਵੀ ਤੂੰ ਆਪਣੇ ਫੋਨ ਦੇ ਪਾਸਵਰਡ ਵਗੈਰਾ ਦੇ।
ਕੁੱਲ ਮਿਲਾ ਕੇ ਯਾਨੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਕੋਲ ਉਹ ਦੋਨੇ ਫੋਨ ਚਲੇ ਜਾਂਦੇ ਨੇ ਔਰ ਉਸ ਤੋਂ ਬਾਅਦ ਤਿੰਨੋਂ ਜਣਿਆਂ ਨੇ ਕਹਿੰਦੇ ਵੀ ਉਹਨੂੰ ਗਲ ਘੋਟ ਕੇ ਮਾਰ ਦਿੱਤਾ ਗਿਆ। ਇਹ ਖਬਰ ਆ ਐਸਐਸਪੀ ਬਠਿੰਡਾ ਵੱਲੋਂ। ਔਰ ਦੂਜੇ ਪਾਸੇ ਜਿਹੜੀ ਗ੍ਰਿਫਤਾਰੀ ਨੂੰ ਲੈ ਕੇ ਖਬਰ ਹੈ, ਉਹ ਬੜੀ ਹੀ ਅਹਿਮ ਖਬਰ ਇਹ ਹੈ ਕਿ ਪੰਜਾਬ ਦਾ ਬੱਚਾ ਬੱਚਾ, ਬਹੁਤ ਸਾਰੇ ਵੱਡੇ ਪੱਧਰ ਤੇ ਕਹਿ ਸਕਦੇ ਹਾਂ ਕਿ ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਗ੍ਰਿਫਤਾਰ ਨਾ ਹੋਣ, ਕਹਿੰਦੇ ਇਹਦੇ ਕੇਸ ਦੇ ਵਿੱਚ 5 ਸਾਲ ਬਰਬਾਦ ਕਰਨੇ ਵੇਸਟ ਜਾਣਗੇ। ਔਰ ਦੂਜੇ ਪਾਸੇ ਜੇਕਰ ਕਾਨੂੰਨ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਕਾਨੂੰਨ ਕਹਿ ਰਿਹਾ ਭਾਈ ਉਹਨੂੰ ਅਰੈਸਟ ਕਰਕੇ ਅੰਦਰ ਕਰਨਾ। ਇਹ ਗੱਲ ਖੁਦ ਅੰਮ੍ਰਿਤਪਾਲ ਸਿੰਘ ਮਹਿਰੋਂ ਵੀ ਮੰਨੇ ਨੇ, ਪਰ ਲੋਕ ਚਾਹੁੰਦੇ ਆ, ਕਹਿੰਦੇ ਭਾਈ ਇੱਕ ਗੰਦ ਚੱਕਿਆ ਗਿਆ, ਇਹਦੇ ਕੇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਅਸੀਂ ਚਾਹੁੰਦੇ ਹਾਂ ਕਿ ਅਰੈਸਟ ਨਾ ਹੋਵੇ। ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ। ਔਰ ਦੂਜੇ ਪਾਸੇ ਕਿਹਾ ਜਾ ਰਿਹਾ ਜਿਹੜੇ ਵਿਰੋਧੀ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ, ਉਹਨਾਂ ਦੇ ਕਹਿੰਦੇ ਕਲੇਜੇ ਦੇ ਵਿੱਚ ਠੰਡ ਪੈਂਦੀ ਜਾ ਰਹੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਲੁੱਕ ਆਊਟ ਨੋਟਿਸ ਜਾਰੀ ਕਰ ਦਿੱਤਾ ਹੈ, ਜਿਹੜਾ ਕਿ ਕਿਸੇ ਵੀ ਏਅਰਪੋਰਟ ਤੋਂ ਜਾਂ ਕਿਸੇ ਵੀ ਸਰਹੱਦੀ ਇਲਾਕਿਆਂ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਕਿਸੇ ਵੀ ਵਿਦੇਸ਼ ਦੀ ਯਾਤਰਾ ਨਾ ਕਰ ਸਕੇ ਜਾਂ ਫਿਰ ਭੱਜ ਨਾ ਸਕੇ। ਐਸ ਕਰ ਲੁੱਕ ਆਊਟ ਨੋਟਿਸ ਜਾਰੀ ਕਰ ਦਿੱਤਾ ਹੈ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁੰਦੀ ਹੈ, ਕਿਉਂਕਿ ਪ੍ਰਸ਼ਾਸਨ ਜਗ੍ਹਾ ਜਗ੍ਹਾ ਦੇ ਉੱਤੇ ਛਾਪੇਮਾਰੀ ਕਰ ਰਿਹਾ, ਜਿੱਥੇ ਵੀ ਉਹਨਾਂ ਨੂੰ ਸ਼ੱਕ ਮਿਲਦਾ ਉਹਦੇ ਤੇ ਛਾਪੇਮਾਰੀ ਹੋ ਰਹੀ ਹੈ। ਔਰ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਿੱਖ ਜਥੇਬੰਦੀਆਂ, ਹੋਰ ਬਹੁਤ ਸਾਰੇ ਪੰਜਾਬ ਦੇ ਲੋਕ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਜੁਟ ਗਏ ਨੇ। ਔਰ ਦੂਜੇ ਪਾਸੇ ਪੜੋਸੀ ਮੁਲਕ ਹੈ ਜਿਹੜਾ ਪਾਕਿਸਤਾਨ, ਉੱਥੋਂ ਵੀ ਜਾਨੀ ਇਨਪੁਟ ਮਿਲ ਰਹੀ ਹੈ। ਉਹ ਕਹਿੰਦੇ ਭਾਈ ਜਿਹੜਾ ਸ਼ਹਿਬਾਜ਼ ਭੱਟੀ ਹੈ, ਉਹ ਵੀ ਵੱਡੇ ਪੱਧਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਸਮਰਥਨ ਦੇਣ ਦੀ ਗੱਲ ਕਹਿ ਗਿਆ, ਕਹਿੰਦਾ ਮੈਂ ਤੁਹਾਡੀ ਸਪੋਰਟ ਦੇ ਵਿੱਚ ਹਾਂ। ਇਹ ਗੱਲ ਤਾਂ ਹੈਗੀ ਆ ਵੀ ਜਦੋਂ ਪੰਜਾਬ ਦਾ ਮੁੱਦਾ ਉੱਠਦਾ, ਉਦੋਂ ਪਾਕਿਸਤਾਨ ਦੇ ਵਿੱਚੋਂ ਯਾਨੀ ਕੋਈ ਨਾ ਕੋਈ ਮੂਵਮੈਂਟ ਤਾਂ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਪਤਾ ਪੰਜਾਬ ਦੇ ਵਿੱਚ ਅੱਗ ਲੱਗੀ ਹੈ, ਉਹ ਹੋਰ ਵੀ ਲਵਾਉਣਾ ਚਾਹੁੰਦੇ ਹੁੰਦੇ ਨੇ। ਪਰ ਇੱਥੇ ਸਾਡੇ ਪੰਜਾਬ ਦਾ ਮਾਮਲਾ, ਸਾਡੇ ਪੰਜਾਬ ਦੀ ਪੁਲਿਸ ਹੈ, ਐਸਐਸਪੀ ਬਠਿੰਡਾ ਜਿਹੜੀ ਅਮਨੀਤ ਕੌਂਡਲ ਹੈ, ਉਹ ਬੜੇ ਹੀ ਇਮਾਨਦਾਰ ਨੇ, ਉਹ ਆਪਣੇ ਤਰੀਕੇ ਦੇ ਨਾਲ ਇਸ ਕੇਸ ਨੂੰ ਸੁਲਝਾ ਵੀ ਰਹੇ ਨੇ। ਔਰ ਦੂਜੇ ਪਾਸੇ ਗ੍ਰਿਫਤਾਰੀ ਦੇਣ ਦੇ ਲਈ ਤਾਂ ਮੈਨੂੰ ਲੱਗਦਾ ਵੀ ਜਿਵੇਂ ਸਿੰਘਾਂ ਨੇ ਵੀ ਤਿਆਰੀ ਕੀਤੀ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਬਿਆਨ ਸੀ, ਕਹਿੰਦਾ ਮੈਂ ਜੇਲ੍ਹ ਵੀ ਜਾ ਸਕਦਾ। ਔਰ ਜਿਹੜੇ ਸਮਰਥਕ ਨੇ ਉਹ ਕਹਿੰਦੇ ਇਹ ਭਾਈ ਅਰੈਸਟ ਨਾ ਹੋਵੇ, ਗ੍ਰਿਫਤਾਰੀ ਨੂੰ ਲੈ ਕੇ ਇਹ ਖਬਰ ਆ ਰਹੀ ਹੈ। ਔਰ ਦੂਸਰੇ ਪਾਸੇ ਲਗਾਤਾਰ ਛਾਪੇਮਾਰੀਆਂ ਵੀ ਹੋ ਰਹੀਆਂ ਨੇ। ਔਰ ਤੀਜਾ ਨੰਬਰ ਆ ਜਿਹੜਾ, ਉਹ ਭਾਈ ਜਿਹੜੇ ਕਿ ਵਿਰੋਧੀ ਆ ਅੰਮ੍ਰਿਤਪਾਲ ਸਿੰਘ ਦੇ, ਉਹ ਲਗਾਤਾਰ ਤੰਜ ਕੱਸਦੇ ਜਾ ਰਹੇ ਨੇ। ਉਹ ਕਹਿੰਦੇ ਅਸੀਂ ਉਹਨਾਂ ਕੁੜੀਆਂ ਨੂੰ ਪ੍ਰੋਟੈਕਟ ਕਰਨਾ, ਅਸੀਂ ਉਹਨਾਂ ਨੂੰ ਸੇਫ ਰੱਖਣਾ ਜਿਨ੍ਹਾਂ ਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਧਮਕੀਆਂ ਦਿੰਦਾ, ਯਾਨੀ ਅਸੀਂ ਉਹਨਾਂ ਕੁੜੀਆਂ ਦੇ ਹੱਕ ਵਿੱਚ ਖੜੇ ਆ। ਉਹ ਵੀ ਬਹੁਤ ਵੱਡੇ ਪੱਧਰ ਤੇ ਸ਼ਰਮ ਵਾਲੀ ਗੱਲ ਹੈ। ਤੇ ਇੱਥੇ ਐਸਐਸਪੀ ਬਠਿੰਡਾ ਨੂੰ ਚਾਹੀਦਾ ਕਿ ਜਿੰਨੇ ਵੀ ਇਹ ਬੰਦੇ ਬੋਲ ਰਹੇ ਆ ਨਾ ਉਹਨਾਂ ਕੁੜੀਆਂ ਦੇ ਹੱਕ ਦੇ ਵਿੱਚ, ਜਾਂ ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਸਿਕਿਉਰਿਟੀ ਦੇ ਦਿਓ, ਦੇਖੋ 2 ਮਿੰਟਾਂ ਦਾ ਕੰਮ ਹੈ ਇਹਨਾਂ ਲਈ ਸਿਕਿਉਰਿਟੀ ਲੈਣੀ, ਇਹਨਾਂ ਨੂੰ ਨਾ ਹੀ ਤਾਂ ਕੋਈ ਸਿਕਿਉਰਿਟੀ ਦਿੱਤੀ ਜਾਵੇ। ਔਰ ਦੂਜੇ ਨੰਬਰ ਤੇ ਜਿਹੜੇ ਲੋਕ ਇਹਨਾਂ ਦੇ ਹੱਕ ਦੇ ਵਿੱਚ ਖੜਦੇ ਆ, ਜਿਹੜੀਆਂ ਗੰਦ ਫੈਲਾਉਂਦੀਆਂ ਨੇ, ਇਹਨਾਂ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਜਿੰਨਾ ਚਿਰ ਇਹਨਾਂ ਦੇ ਉੱਤੇ ਪਟਾ ਨਹੀਂ ਫਿਰਦਾ, ਓਨਾ ਚਿਰ ਪੰਜਾਬ ਦੀ ਪੁਲਿਸ ਨੂੰ ਵੀ ਬਦੀਨ ਹੋਣਾ ਪੈ ਰਿਹਾ। ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਗੰਦ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਜੇਕਰ ਇਸ ਨੂੰ ਕੋਈ ਨੱਥ ਪਾ ਸਕਦਾ ਤਾਂ ਪੰਜਾਬ ਦੀ ਪੁਲਿਸ ਹੈ, ਕਿਉਂਕਿ ਪੰਜਾਬ ਦੀ ਪੁਲਿਸ ਦਾ ਜਦੋਂ ਫਿਰ ਪਟਾ ਫਿਰਦਾ ਹੈ, ਇਹੋ ਜਿਹੇ ਲੋਕਾਂ ਤੇ ਫੇਰ ਸਿੱਧੇ ਹੁੰਦੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਤੁਸੀਂ ਇਸ ਵੀਡੀਓ ਦੇ ਹੱਕ ਵਿੱਚੋਂ ਕਮੈਂਟ ਜ਼ਰੂਰ ਕਰਨੇ ਆ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।